ਸ੍ਰੀ ਅਕਾਲ ਜੀ, ਨਵੇਂ ਬਲੌਗ ਤੁਹਾਡੀ ਕਚਹਿਰੀ ਹਾਜ਼ਰ ਆ ਜੀ। ਦੇਖੋ ਆ ਗਰਮੀ ਦੇ ਰਾਹਤ ਲਈ ਗਰਮੀ ਤੋਂ ਦੇਖੋ ਨਹਾਉਂਦੇ ਆ। ਇਹ ਫਲੋਟਿੰਗ ਦੇ ਉਰਲੇ ਪਾਸੇ ਜਿਹੜੀ ਨਹਿਰ ਆ ਫਲੋਟਿੰਗ ਵਾਲੀ, ਉਹਦੇ ਉਰਲੇ ਪਾਸੇ ਇਹ ਸੂਆ। ਗਰਮੀ ਪੈ ਵੀ ਬਹੁਤ ਰਹੀ ਆ, ਉਹ ਤੋਂ ਰਾਹਤ ਲਈ ਇਹ ਇੱਥੇ ਡਰਾਈਵਰ ਵੀ ਵੀਰ ਵੀ ਬਹੁਤ ਆ ਕੇ ਨਹਾਉਂਦੇ ਆ ਤੇ ਹੋਰ ਵੀ ਉਹ ਪਰਿਓਂ ਨਿਕਲਦਾ ਇਹ ਨਹਿਰ ਦੇ ਵਿੱਚੋਂ ਸੂਆ, ਜਿਹੜੀ ਸਰਹੰਦ ਵਾਲੀ ਨਹਿਰ ਆ ਉਹਦੇ ਵਿੱਚੋਂ ਸੂਆ ਪਾੜਦਾ ਇਹ। ਆਹ ਦੇਖੋ, ਆ ਇਹਨਾਂ ਨੇ ਬਚਾਅ ਲਈ ਲੱਕੜ ਰੱਖੀ ਹੋਈ ਆ ਉੱਪਰ। ਆਹ ਦੇਖੋ ਕਿੰਨਾ ਕਿੰਨਾ ਕੁ ਡੂੰਘਾ ਇਹ ਹੈਗਾ, 7-8 ਫੁੱਟ ਡੂੰਘਾ, 6 ਫੁੱਟ,
6.5 ਫੁੱਟ ਲੰਬਾਈ ਆ, 6 ਫੁੱਟ ਹੈਗਾ।
6.5 ਫੁੱਟ ਲੰਬਾਈ ਆ ਜੀ ਇਹਦੀ, ਚੌੜਾਈ ਆ 6.5 ਹੈ। ਹਾਂ,
ਪਾਲੂ ਓਏ।
ਇਹ 6.5 ਫੁੱਟ ਡੂੰਘਾਈ ਆ ਜੀ ਇਹਦੀ ਥੱਲੇ ਨੂੰ ਗਹਿਰਾਈ। ਆ ਦੇਖੋ।
ਬਾਬੂ ਵੀ ਆਏ ਸੀ ਉਰੀ। ਸਕੂਲੋਂ ਦੇ ਨਾਲ ਰਹੇ ਨੇ ਸਵੇਰ ਦੇ, ਹੁਣ ਜਾਂ ਛੁੱਟੀ ਹੁੰਦੀ ਟਾਈਮ ਉਹ ਚੱਲੇ ਘਰੇ। ਪਤਾ 11ਵੀਂ ਵਾਲੇ ਤੋਂ 10 1 ਵਜੇ ਤੱਕ।
ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸਬਸਕ੍ਰਾਈਬ, ਸ਼ੇਅਰ ਕਰੋ ਜੀ। ਆਹ ਦੇਖੋ ਲੱਕੜ ਰੱਖੀ ਹੋਈ ਹੈ ਇਹਨਾਂ ਨੇ ਆਪਣੇ ਬਚਾਅ ਲਈ, ਔਰ ਰੱਸੀ ਵੀ ਬੰਨੀ ਹੋਈ ਹੈ ਵਿੱਚ। ਮਿਲਦੇ ਆਂ ਜੀ ਅਗਲੇ ਬਲੌਗ।